ਚੱਲਦੀਆਂ ਹੁੰਦੀਆਂ ਸੀਗੀਆਂ ਜੀ। ਔਰ ਤੁਹਾਡੀ ਦਾਦੀ, ਤੁਹਾਡੀ ਨਾਨੀ, ਤੁਹਾਡੀ ਮਾਤਾ ਜੀ, ਕੋਈ ਵੀ ਜਿਹੜਾ ਹੈ ਪਰਿਵਾਰ ਦਾ ਜੀ ਜਿਹੜਾ ਹੈ, ਜਦੋਂ ਇਹ ਲੱਸੀ ਇਸ ਤਰੀਕੇ ਨਾਲ ਰਿੜਕਦੇ ਹੁੰਦੇ ਸੀਗੇ ਜੀ, ਤਾਂ ਉਸ ਯਾਦ ਨੂੰ ਜ਼ਰੂਰ ਸਾਂਝਾ ਕਰਿਓ ਤੇ ਤੁਹਾਡੀ ਕੋਈ ਮਿੱਠੀ ਜਿਹੀ ਯਾਦ ਹੋਵੇ, ਉਸ ਨੂੰ ਇਸ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ ਤੇ ਪੰਜਾਬ ਦਾ ਪੁਰਾਣਾ ਵਿਰਸਾ ਜਿਹੜਾ ਹੈਗਾ ਜੀ, ਉਸ ਦੇ ਬਾਰੇ ਗੱਲਾਂ ਬਾਤਾਂ ਵੀ ਕਰਿਓ ਜੀ। ਇਹ ਕੋਈ ਆਸਾਨ ਕੰਮ ਨਹੀਂ ਹੈ। ਇਹ ਸਵੇਰੇ ਸਵੇਰੇ ਅੱਧਾ ਅੱਧਾ ਘੰਟਾ ਜਿਹੜਾ ਹੈ, ਇਹ ਇਸ ਤਰੀਕੇ ਨਾਲ ਮਧਾਣੀ ਚੱਲਦੀ ਸੀਗੀ ਔਰ ਇਸ ਮਧਾਣੀ ਨੂੰ ਚਲਾਉਂਦੇ ਹੋਏ ਪੂਰੀ ਵਰਜਿਸ਼ ਹੋ ਜਾਂਦੀ ਹੈ। ਅੱਜ ਕੱਲ੍ਹ ਲੋਕੀ ਜਿਮ ਜਾਂਦੇ ਹੈ, ਜਿਮ ਦੇ ਵਿੱਚ ਜਾ ਕੇ ਜਿਹੜਾ ਐਕਸਰਸਾਈਜ਼ ਕਰਦੇ ਹੈ, ਇਹ ਬਾਈ ਡਿਫਾਲਟ ਆਪਣੇ ਆਪ ਹੀ ਐਕਸਰਸਾਈਜ਼ ਹੁੰਦੀ ਸੀ। ਨਾਲੇ ਕੰਮ ਦਾ ਕੰਮ ਹੋ ਜਾਂਦਾ ਸੀ ਤੇ ਨਾਲੇ ਐਕਸਰਸਾਈਜ਼ ਹੋ ਜਾਂਦੀ ਸੀ। ਐਵੇਂ ਨਹੀਂ ਪੰਜਾਬੀ ਜਿਹੜੇ ਹੈ ਆਪਣੀ ਚੰਗੀ ਸਿਹਤਯਾਬੀ ਕਰਕੇ ਜਿਹੜੇ ਹੈ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਰਹੇ ਹੈ, ਕਿਉਂਕਿ ਹੱਥੀਂ ਕੰਮ ਹੋਇਆ ਕਰਦਾ ਸੀ ਕਿਸੇ ਸਮੇਂ ਪੰਜਾਬ ਦੇ ਵਿੱਚ। ਤਾਂ ਇਹ ਮਧਾਣੀ ਚੱਲ ਰਹੀ ਹੈ ਜੀ ਔਰ ਮਧਾਣੀ।